ਸਾਰਿਆਂ ਨੂੰ ਦਸ਼ਮੇਸ਼ ਕਲਾਥ ਹਾਊਸ ਅਜਨਾਲਾ ਤੇ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਅੱਜ ਫਿਰ ਤੋਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸਰਦੀਆਂ ਵਾਲੇ ਸੂਟ ਲੈ ਕੇ ਆਏ ਹਾਂ ਜੀ। ਕਸ਼ਮੀਰੀ ਕਾਨੀ ਦੇ ਸੂਟ ਰਹਿਣਗੇ ਪਸ਼ਮ ਦੇ ਵਿੱਚ। ਇਹ ਦੇਖੋ ਕਾਨੀ ਦੇ ਸੂਟ, ਬਹੁਤ ਹੀ ਸੋਹਣਾ ਕਲਰ ਚਾਰਟ ਆਇਆ ਵਾ ਜੀ। ਪੀਸ ਮੈਂ ਤੁਹਾਨੂੰ ਖੋਲ ਕੇ ਵੀ ਨਿਗਾਹ ਕਰਵਾ ਦਿੰਦਾ ਆ। ਇਹ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਆਏਗੀ ਜੀ ਇਹਦੀ। ਜਿਸ ਤਰ੍ਹਾਂ ਦੀ ਫੈਬਰਿਕ ਹੈ ਜਿਹੜਾ, ਬਹੁਤ ਹੀ ਸੁਪਰ ਫਾਈਨ ਕੁਆਲਿਟੀ ਦਾ ਫੈਬਰਿਕ ਆ। ਵੂਲਨ ਦੇ ਵਿੱਚ ਕਸ਼ਮੀਰੀ ਕਾਨੀ ਸੂਟ, ਬਹੁਤ ਹੀ ਸੌਫਟ ਜਿਹਾ ਫੈਬਰਿਕ ਹੈਗਾ ਵਾ। ਤੇ ਇਹ ਘੇਰੇ ਦੇ ਉੱਪਰ ਡਿਜ਼ਾਈਨਿੰਗ ਆਏਗੀ ਜੀ, ਕੈਨੇਡਾ ਦੇ ਪੱਤੇ ਲਵਾਏ ਆ ਮੈਪਲ ਲੀਫ ਨਾਲ। ਗਲੇ ਦੇ ਉੱਪਰ ਇਹ ਦੇਖੋ, ਗਲੇ ਦੇ ਉੱਪਰ ਵੀ ਮੈਪਲ ਦੇ ਲੀਫ ਦੀ ਡਿਜ਼ਾਈਨਿੰਗ ਹੈ ਜੀ। ਚਲੋ, ਇਹ ਸਾਰਾ ਕੈਨੇਡਾ ਦੇ ਪੱਤਿਆਂ ਨਾਲ ਭਰਿਆ ਪਿਆ ਹੈ ਜੀ ਸੂਟ। ਗਲਾ ਘੇਰਾ ਆਵੇਗਾ ਜੀ ਇਹਦਾ। ਉਸ ਤੋਂ ਬਾਅਦ ਇਹ ਦੇਖੋ, ਇਹ ਜੀ ਸ਼ਰਟ ਦਾ ਬੈਕ ਘੇਰਾ, ਇਹ ਪਿਛਲਾ ਘੇਰਾ, ਇਹ ਨਾਲ ਆਵੇਗੀਆਂ ਜੀ ਇਹਦੀਆਂ ਬਾਜੂ। ਇਹ ਸਲੀਵਸ ਦੇ ਉੱਪਰ ਆਏਗਾ ਜੀ ਡਿਜ਼ਾਈਨਿੰਗ ਹੈ ਜਿਹੜੀ ਹੈ ਇਹ ਸਲੀਵ ਦੇ ਉੱਪਰ। ਇਹ ਨਾਲ ਦੀ ਸਲਵਾਰ, ਸਲਵਾਰ ਦੇ ਪਹੁੰਚਾਂ ਦੇ ਉੱਪਰ ਵੀ ਇਹ ਡਿਜ਼ਾਈਨਿੰਗ ਆਏਗੀ ਜੀ ਸੇਮ। ਇਹ ਸਾਰੀ ਸਲਵਾਰ, ਇਹ ਦੇਖੋ ਕੈਨੇਡਾ ਦੇ ਪੱਤੇ। ਉਸ ਤੋਂ ਅੱਗੇ ਆਏ ਨਾ ਜੀ ਇਹਦਾ ਸਟਾਲ, ਪੂਰੇ ਖੁੱਲੇ ਡੁੱਲੇ ਸਾਈਜ਼ ਦਾ ਸਟਾਲ ਰਹੇਗਾ ਜੀ। ਇਹ ਇੱਥੋਂ ਸ਼ੁਰੂ ਹੋਣਾ ਸਟਾਲ ਇਹਦਾ ਤੇ ਇਹਦਾ ਇੱਥੇ ਆ ਕੇ ਹੋ ਜਾਣਾ ਜੀ ਐਂਡ। ਪੂਰੇ ਖੁੱਲੇ ਸਾਈਜ਼ ਦਾ ਸਟਾਲ ਹੈਗਾ। ਇਹ ਦੇਖੋ, ਗਰਲਿਸ਼ ਆਈਟਮ ਆ ਜੀ, ਬਹੁਤ ਹੀ ਸੋਹਣਾ ਡਿਜ਼ਾਈਨ। ਮੈਂ ਤੁਹਾਨੂੰ ਇਹ ਮਾਡਲ ਦੀ ਪਿਕ ਵੀ ਦਿਖਾ ਦਿੰਦਾ ਜੀ। ਜਿਸ ਤਰ੍ਹਾਂ ਇਹ ਮਾਡਲ ਨੇ ਪਾਇਆ ਵਾ ਜੀ, ਗਲਾ, ਘੇਰਾ, ਪਹੁੰਚੇ, ਬਾਹਾਂ ਤੇ ਸਟਾਲ ਸੇਮ ਇਹੀ ਡਿਜ਼ਾਈਨ ਆ ਵਾ ਜੀ। ਇਹ ਲੁੱਕ ਫੇਰ ਤੁਸੀਂ ਚੈੱਕ ਕਰ ਲਓ ਇੱਕ ਵਾਰੀ ਸੂਟ ਦੀ। ਇਹ ਦੇਖੋ ਇੱਧਰ, ਇਹ ਸ਼ਰਟ ਆਵੇਗੀ ਜੀ ਫਰੰਟ। ਇਹ ਪਹਿਲਾ ਕਲਰ ਜਿਹੜਾ ਦਿਖਾਇਆ ਵਾ ਜੀ, ਇਹ ਹੈ ਮੋਰ ਪੰਖੀਆ ਕਲਰ, ਪਹਿਲਾ ਮੋਰ ਪੰਖੀਆ ਕਲਰ ਆਵੇਗਾ ਜੀ। ਉਸ ਤੋਂ ਬਾਅਦ ਆਣਾ ਜੀ ਇਹਦੇ ਵਿੱਚ ਮਹਿੰਦੀ ਕਲਰ, ਫਿਰ ਆਏਗਾ ਜੀ ਪੈਰਟ ਕਲਰ। ਇਹ ਕਲਰ ਚਾਰਟ ਦੇਖੋ ਕਿੰਨਾ ਸੋਹਣਾ ਆਇਆ ਯਾਰ ਕੀ। ਇਹ ਦੇਖੋ ਤੁਸੀਂ, ਇਹ ਮਹਿੰਦੀ ਕਲਰ ਸੀਗਾ। ਉਸ ਤੋਂ ਬਾਅਦ ਆਵੇਗਾ ਜੀ ਲਵੈਂਡਰ ਕਲਰ। ਇਹ ਵੀ ਬਹੁਤ ਹੀ ਸੋਹਣਾ ਕਲਰ ਆਏਗਾ ਜੀ ਲਵੈਂਡਰ। ਤੇ ਫਿਰ ਆਣਾ ਜੀ ਪੀਚ ਕਲਰ। ਇਹ ਦੇਖੋ ਕਿੰਨੀ ਸੋਹਣੀ ਗ੍ਰੇਸ ਹੈ ਜੀ ਪੀਚ ਕਲਰ ਦੇ ਵੀ ਮੈਪਲ ਲੀਫ ਦੇ ਨਾਲ। ਤੇ ਉਸ ਤੋਂ ਬਾਅਦ ਆਏਗਾ ਜੀ ਗਾਜਰੀ ਕਲਰ, ਘੇਰਾ, ਗਲਾ ਵਗੈਰਾ ਡਿਜ਼ਾਈਨ ਸੇਮ ਹੈ ਜੀ। ਬਹੁਤ ਹੀ ਸੋਹਣੇ ਆਰਟੀਕਲ ਆ। ਮੈਂ ਤੁਹਾਨੂੰ ਸਟਾਲ ਵੀ ਦਿਖਾ ਦਿੰਦਾ ਇਹਦਾ, ਲਵੈਂਡਰ ਦਾ ਬਹੁਤ ਹੀ ਸੋਹਣਾ ਸਟਾਲ ਹੈਗਾ ਜੀ ਵੀ।
ਇਹ ਦੇਖੋ, ਕਸ਼ਮੀਰੀ ਕਾਨੀ ਦੇ ਪਸ਼ਮ ਦੇ ਵਿੱਚ ਸੂਟ ਰਹਿਣਗੇ ਜੀ। ਕਲਰ ਚਾਰਟ ਬਹੁਤ ਹੀ ਸੋਹਣਾ ਹੈਗਾ ਜੇ, ਛੇ ਰੰਗਾਂ ਦਾ ਕਲਰ ਚਾਰਟ ਆ। ਬਾਕੀ ਜਿਹੜੇ ਵੀ ਕਸਟਮਰਸ ਨੇ ਇਹਨਾਂ ਆਰਟੀਕਲਸ ਤੇ online order place ਕਰਨੇ ਆ, ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ, ਤੇ ਉੱਥੇ ਹੀ ਆਪਾਂ ਤੁਹਾਨੂੰ ਇਹਨਾਂ ਦੇ ਪ੍ਰਾਈਸ ਡਿਟੇਲਸ ਵੀ ਦੇ ਦਿਆਂਗੇ। ਤੇ ਜਿਹੜੇ ਵੀ ਨਵੇਂ ਵਿਊਅਰਸ ਸਾਡੀ ਵੀਡੀਓ ਨੂੰ ਦੇਖਦੇ ਪਏ ਆ, ਉਹਨਾਂ ਨੂੰ ਬੇਨਤੀ ਆ ਜੀ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। Thank you, ਧੰਨਵਾਦ।